ਕੀ ਅੱਜ ਜਿਵੇਂ ਇੱਥੋਂ ਕੁਰਸੀ ਤੋਂ ਗੈਰ ਹਾਜ਼ਰ ਆ ਮੁੱਖ ਮੰਤਰੀ, ਉਸੇ ਤਰ੍ਹਾਂ ਪੂਰੇ ਪੰਜਾਬ ਚੋਂ ਵੀ ਗੈਰ ਹਾਜ਼ਰ ਆ। ਮੈਂ ਕਹਿੰਦਾ ਸ਼ਹਿਨਸ਼ਾਹ ਪੈਲਸ ਰੱਖਿਆ ਬਕਾਇਦਾ, ਉਹਨਾਂ ਦੀ ਕੀ ਆ ਵੱਡੀ ਗੱਦੀ ਲਾਈ ਆ। ਅਸੀਂ ਕਹਿੰਦਾ ਵੀ ਆ ਕੇ ਲੋਕਾਂ ਨੂੰ ਜਿਵੇਂ ਕਹਿੰਦਾ ਵੀ ਗੱਲ ਕਰਨੀ ਦਿੰਦੇ ਸੀ, ਗੱਲ ਕਰਨ ਦਾ ਮੌਕਾ ਹੀ ਦੇਣਾ ਸੀ। ਹੁਣ ਉਹਨਾਂ ਕੋਲ ਇੱਕ ਬਹਾਨਾ ਹੈਗਾ ਵੀ ਲੋਕਾਂ ਨੇ ਬੋਰਡ ਲਾਤੇ ਜੀ, ਲੋਕ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਇੱਥੇ ਸੁਣਨ ਨੂੰ ਹਾਕਾਂ ਮਾਰੀ ਜਾਂਦੇ, ਉਹੀ ਲੋਕ ਆ ਜਿਨ੍ਹਾਂ ਦੀਆਂ ਜ਼ਮੀਨਾਂ ਨੇ। ਅਸੀਂ ਇਕੱਲਾ ਕੀ ਆ ਸੱਦਾ ਉਹ ਨਹੀਂ ਦਿੱਤਾ ਸੀ, ਬਕਾਇਦਾ ਇਹਨਾਂ ਦੇ ਘਰੇ ਵੀ ਭੇਜਿਆ ਗਿਆ, ਇਹਨਾਂ ਦੀ ਈਮੇਲ ਆਈਡੀ ਤੇ ਵੀ ਭੇਜਿਆ ਗਿਆ, ਸਾਰੇ ਕਿਤੇ ਮੈਸੇਜ ਇਹਨਾਂ ਨੂੰ ਸੁਨੇਹਾ ਵੀ ਪਹੁੰਚਿਆ।
ਇਹ ਮੁੱਖ ਮੰਤਰੀ ਤਾਂ ਖੁਦ ਇਸੇ ਲੁਧਿਆਣੇ ਵਿੱਚ ਪੀਏਯੂ 'ਚ ਰੱਖਦੇ ਨੇ, ਕੁਰਸੀਆਂ ਲਾਉਂਦੇ ਨੇ ਤੇ ਬਾਅਦ ਵਿੱਚ ਕਹਿੰਦੇ ਨੇ ਕਿ ਕੋਈ ਨਹੀਂ ਪਹੁੰਚਿਆ। ਫਿਰ ਹੁਣ ਕੀ ਮੰਨਦੇ ਹੋ, ਕਿਉਂ ਨਹੀਂ ਆ ਰਹੇ?
ਤਾਂ ਭਗਵੰਤ ਮਾਨ ਨੂੰ ਇਹੀ ਕਹਿਣਾ, ਜੇ ਅੱਜ ਆ ਜਾਂਦੇ ਤਾਂ ਲੋਕਾਂ 'ਚ ਖੜਨ ਜੋਗੇ ਰਹਿ ਜਾਂਦੇ। ਤਾਂ ਮੈਂ ਕਹਿਣਾ ਵੀ ਜੇ ਇੱਥੇ ਅੱਜ ਲੋਕਾਂ ਦੀ ਕਚਹਿਰੀ 'ਚੋਂ ਭਗੌੜੇ ਹੁੰਦੇ ਆ ਨਾ, ਤਾਂ ਫਿਰ ਪੰਜਾਬ 'ਚ ਵੀ ਲੋਕਾਂ ਨੇ ਇਹਨਾਂ ਨੂੰ ਕੀ ਆ ਗੱਲ ਕਰਨੀ ਦੇਣੀ। ਲੋਕਾਂ ਨੇ ਫਿਰ ਭਗੌੜੇ ਕੀ ਆ ਇਹਨਾਂ ਨੂੰ ਬਣਾਉਣਾ ਭਜਾਉਣੇ ਆ। ਜੇ ਐਡਾ ਮਾ ਕੇ ਮੁੱਖ ਮੰਤਰੀ ਦੇ ਮਨ 'ਚ ਹੇਜ ਹੈਗਾ ਲੋਕਾਂ ਦਾ, ਫਿਰ ਲਲ ਕਰਕੇ ਖੜ ਜੇ ਪਾਸੇ ਹੋ ਕੇ, ਮੈਂ ਕਹਿਣਾ ਦੁਬਾਰੇ ਲੋਕ ਮੁੱਖ ਮੰਤਰੀ ਬਣਾ ਦੇਣਗੇ, ਦੇ ਦੇ ਦਿੱਲੀ ਵਾਲਿਆਂ ਨੂੰ ਮਾ ਕੇ ਅਸਤੀਫਾ। ਪਿਛਲੀ Land Pooling Policy ਨੇ ਤਾਂ ਉਜਾੜੇ ਸੀ, ਇਹਨਾਂ ਤੋਂ ਭਾਲਦੇ ਸੀ ਵੀ ਇਹ ਬਚਾਉਣਗੇ, ਇਹ ਪਤੰਦਰ ਉਦੋਂ ਵੀ ਸਿਰੇ ਵਾਲੀ ਗਾਹਾਂ ਵਾਲੀ ਮਾ ਕੇ ਲਾਈਨ ਟੱਪ ਗਏ। ਕਹਿੰਦੇ ਤਾਂ ਇਹ ਸੀਗੇ ਮੁੱਖ ਮੰਤਰੀ ਸਾਹਿਬ ਅਸੀਂ ਲੋਕਾਂ ਨੂੰ ਘਰ ਦੇਣੇ ਆ। ਉਹ ਕਿਹੜਾ ਆਮ ਬੰਦਾ ਜਿਹੜਾ ਅੱਠ ਹਜ਼ਾਰ ਰੁਪਇਆ ਗਜ ਦਾ ਰੇਟ ਦੇ ਦੂ ਯਾਰ?
ਫੈਸਲਾ ਆ ਗਿਆ ਹਾਈ ਕੋਰਟ ਦਾ, ਕੁਝ ਹਫ਼ਤਿਆਂ ਦੀ ਰੋਕ ਲੱਗ ਗਈ ਹੈ, ਕਿ ਹੁਣ ਮਤਲਬ ਇਹ ਰੁਕ ਗਈ ਹੈ Land Pooling Policy ਹੈ ਜਿਹੜੀ?
Land Pooling Policy ਤਾਂ ਬਾਈ ਜੀ ਪੰਜਾਬ ਦੇ ਵਿੱਚ ਲਾਗੂ ਹੋ ਹੀ ਨਹੀਂ ਸਕਦੀ। ਜਿਹੜਾ ਇਹਨਾਂ ਨੇ ਮੈਂ ਕਿਹਾ ਤਰੀਕਾ ਕਰਾ, ਹੁਣ ਚਾਰ ਹਫ਼ਤਿਆਂ ਦੀ ਰੋਕ ਲੱਗ ਗਈ, ਪਹਿਲਾਂ ਇੱਕ ਦਿਨ ਦੀ ਰੋਕ ਲੱਗੀ ਸੀ, ਇਹ ਰੋਕਾਂ ਲੱਗੀਆਂ ਪਰ ਲੋਕ ਵੇਸਲੇ ਨਾ ਹੋਣ। ਉਹੀ ਗੱਲ ਪੈਂਦਾ ਵੀ ਚੋਰ ਜਿਹੜਾ ਹੁੰਦਾ ਨਾ, ਉਹੀ ਗੱਲ ਆ ਵੀ ਸੁੱਤੇ ਪੈਂਦੇ ਮੈਂ ਕਿਹਾ ਕੀ ਇਹ ਚੋਰ ਪੈਂਦੇ ਹੁੰਦੇ ਆ, ਵੀ ਸੌਣਾ ਜਾਈਏ, ਜਾਗਦੇ ਰਹਾਂਗੇ ਚੋਰ ਸਾਡਾ ਡੱਕਾ ਨਹੀਂ ਵਿਗਾੜ ਸਕਦੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਲੋਕ ਅਧਿਕਾਰ ਲਹਿਰ ਦੇ ਵੱਲੋਂ ਲੁਧਿਆਣਾ ਵਿਖੇ ਸ਼ਹਿਨਸ਼ਾਹ ਪੈਲਸ ਵਿੱਚ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਸੱਦਾ ਸੀ ਕਿ ਸਾਨੂੰ ਇੱਥੇ ਆ ਕੇ Land Pooling Policy ਦੇ ਚੰਗੇ ਪੱਖ ਸਮਝਾਓ ਤਾਂ ਜੋ ਲੋਕ ਨੇ ਜਿਹੜੇ ਤੁਹਾਨੂੰ ਜ਼ਮੀਨਾਂ ਦੇ ਦੇਣ। ਕੁਰਸੀਆਂ ਅੰਦਰ ਲੱਗੀਆਂ ਹੋਈਆਂ ਨੇ ਪਰ ਹਾਲੇ ਤੱਕ ਇੱਥੇ ਕੋਈ ਵੀ ਨਹੀਂ ਆਇਆ। ਲਗਭਗ ਪ੍ਰੋਗਰਾਮ ਚੱਲਦੇ ਨੂੰ ਦੋ ਘੰਟੇ ਹੋ ਚੁੱਕੇ ਨੇ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅੱਜ ਦਾ ਪ੍ਰੋਗਰਾਮ ਸੀਗਾ, ਉਡੀਕ ਕਰ ਰਹੇ ਹੋ ਹੁਣ ਤੱਕ?
ਬਿਲਕੁਲ ਬਾਈ ਜੀ, ਮੈਂ ਕਿਹੜਾ ਵੀ ਕੱਟੜ ਇਮਾਨਦਾਰ ਮਾ ਕੇ ਮੁੱਖ ਮੰਤਰੀ ਹਾਜ਼ਰ ਹੋ ਨਾਂ ਦੇ ਉੱਤੇ ਲੋਕਾਂ ਨੇ ਹਾਕ ਮਾਰੀ ਸੀ ਵੀ ਹਾਜ਼ਰ ਹੋਣ ਲੋਕਾਂ ਦੀ ਕਚਹਿਰੀ, ਕਿਉਂਕਿ ਲੋਕਾਂ ਦੇ ਚੁਣੇ ਵੇ ਆ। ਤੇ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਮੈਂ ਕਹਿਣਾ ਇੱਥੋਂ ਨਹੀਂ ਭਗੌੜੇ, ਇਹ ਪੂਰੇ ਪੰਜਾਬ 'ਚ ਹੀ ਭਗੌੜੇ ਹੋ ਗਏ ਆ। ਕੱਲੇ ਸੋਸ਼ਲ ਮੀਡੀਆ ਤੇ ਦਿਖਦੇ ਸੀ, ਹੁਣ ਸੋਸ਼ਲ ਮੀਡੀਆ ਤੇ ਵੀ ਜਦੋਂ ਮੈਂ ਕੇ ਸੱਦ ਲਏ ਸੀ, ਘੇਰਨਾ ਸ਼ੁਰੂ ਕਰਤਾ। ਅਸੀਂ ਕੱਲਾ ਕੀ ਆ ਸੱਦਾ ਉਹ ਨਹੀਂ ਦਿੱਤਾ ਸੀ, ਬਕਾਇਦਾ ਇਹਨਾਂ ਦੇ ਘਰੇ ਵੀ ਭੇਜਿਆ ਗਿਆ, ਇਹਨਾਂ ਦੀ ਈਮੇਲ ਆਈਡੀ ਤੇ ਵੀ ਭੇਜਿਆ ਗਿਆ, ਸਾਰੇ ਕਿਤੇ ਮੈਸੇਜ ਇਹਨਾਂ ਨੂੰ ਸੁਨੇਹਾ ਵੀ ਪਹੁੰਚਿਆ। ਬਟ ਕੀ ਅੱਜ ਜਿਵੇਂ ਇੱਥੋਂ ਕੁਰਸੀ ਤੋਂ ਗੈਰ ਹਾਜ਼ਰ ਆ ਮੁੱਖ ਮੰਤਰੀ, ਉਸੇ ਤਰ੍ਹਾਂ ਪੂਰੇ ਪੰਜਾਬ 'ਚੋਂ ਵੀ ਗੈਰ ਹਾਜ਼ਰ ਆ। ਜਿੱਥੇ ਦੀਂਦੇ ਆ ਉੱਥੇ ਆਪਦੇ ਹੁੰਦੇ ਆ ਪਾਸਿਆਂ ਤੇ, ਉੱਥੇ ਬੈਠ ਕੇ ਆਪਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸਾਰਾ ਕੁਝ ਵਰਤਾਂਤ ਦੇਖ ਕੇ ਨਾ ਬਾਈ, ਇੱਕ ਮਾ ਕੇ ਨਜਮੀ ਸਾਹਿਬ ਦਾ ਇੱਕ ਸ਼ੇਰ ਆ, ਉਹ ਕਹਿੰਦੇ ਇਹੋ ਜੀ ਕਮਜ਼ੋਰ ਹਕੂਮਤ ਬਾਬਾ ਜੀ, ਉਹ ਦੇਖੀ ਨਹੀਂ ਕੋਈ ਹੋਰ ਹਕੂਮਤ ਬਾਬਾ ਜੀ, ਪਿਛਲਿਆਂ ਨਾਲ ਵੀ ਸਾਡਾ ਇਹੋ ਰੌਲਾ ਸੀ, ਉਹ ਇਹ ਵੀ ਨਿਕਲੇ ਚੋਰ ਹਕੂਮਤ ਬਾਬਾ ਜੀ। ਹੁਣ ਇਹ ਹਕੂਮਤ ਵੀ ਚੋਰ ਨਿਕਲ ਗਈ। ਪਿਛਲੇ ਜਿਹੜੇ ਸੀਗੇ, ਮੈਂ ਕਹਿਣਾ ਵੀ ਪਿਛਲੀ Land Pooling Policy ਨੇ ਤਾਂ ਉਜਾੜੇ ਸੀ, ਇਹਨਾਂ ਤੋਂ ਭਾਲਦੇ ਸੀ ਵੀ ਇਹ ਬਚਾਉਣਗੇ। ਇਹ ਪਤੰਦਰ ਉਦੋਂ ਵੀ ਸਿਰੇ ਵਾਲੀ ਗਾਹਾਂ ਵਾਲੀ ਮਾ ਕੇ ਲਾਈਨ ਟੱਪ ਗਏ। ਮੈਂ ਕਹਿਣਾ ਦੋ ਹਜ਼ਾਰ ਤੇਰਾਂ ਵਾਲੀ Land Pooling Policy ਦੇ ਵਿੱਚ ਸਾਨੂੰ ਬਰਬਾਦ ਕਰਤਾ। ਉਦੋਂ ਪਹਿਲਾਂ ਕੈਪਟਨ ਵਰਗੇ, ਕਿਉਂਕਿ ਜਿਹੜੀ ਜੜ ਆ ਉਹ ਕੈਪਟਨ ਵਰਗਿਆਂ ਨੇ ਲਾਈ ਸੀ। ਦੋ ਹਜ਼ਾਰ ਤਿੰਨ 'ਚ ਜਗਦੀਸ਼ ਮੈਂ ਕਿ ਜਗਜੀਤ ਸਿੰਘ ਵਰਗਿਆਂ ਦੀ interview 'ਚ ਕਹਿੰਦੇ ਆ, ਕਹਿੰਦੇ ਵੀ ਅਸੀਂ ਦੋ ਹਜ਼ਾਰ ਤਿੰਨ 'ਚ ਇੱਕ ਪੰਜ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਚਾਹੁੰਦੇ ਸੀ, ਉਹਦੇ ਵਾਸਤੇ ਇੱਕ ਛੋਟਾ ਜਿਹਾ ਦਾਅ ਖੇਡਿਆ ਸੀ ਤੇ ਇੰਡਸਟਰੀਅਲ ਦੇ ਵਿੱਚ ਮਾ ਕੇ ਲੋਕਾਂ ਨੂੰ ਜ਼ਮੀਨ ਰੋਕ ਕੇ ਦਿੱਤੀ ਸੀ। ਪਰ ਉਹ ਬਈ ਪੰਜ ਸੌ ਕਰੋੜ ਰੁਪਏ ਨੇ ਕਹਿੰਦੇ ਵੀ ਦੋ ਹਜ਼ਾਰ ਸੱਤ 'ਚ ਸਰਕਾਰ ਜਾਂਦੇ ਜਾਂਦੇ ਇੱਕ ਲੱਖ ਕਰੋੜ ਦਾ ਕੈਸ਼ ਫਲੋ ਪੰਜਾਬ 'ਚ ਲਿਆਂਦਾ ਤੇ ਇੱਕ ਲੱਖ ਕਰੋੜ ਜਿਹੜਾ ਕੈਸ਼ ਫਲੋ ਸੀ ਉਹਨੇ ਪੰਜਾਬ ਉਜਾੜ ਕੇ ਧਰਤਾ। ਅੱਜ ਅਸੀਂ ਨਸ਼ਾ ਦੇਖਦੇ ਹਾਂ, ਹੋਰ ਦੇ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਉਹ ਵਾਧੂ ਰੁਪਈਆ, ਜਿਹੜਾ ਵਾਧੂ ਰੁਪਈਆ ਲੋਕਾਂ ਦੇ ਘਰਾਂ 'ਚ ਆਇਆ ਸੀ, ਪਰ ਉਹਦੇ ਤੋਂ ਕਮਾਇਆ ਕਿੰਨਾ ਗਿਆ ਇਹ ਵੀ ਤੱਕ ਤੋਂ ਬਾਈ ਬਾਹਰ ਆ, ਕਿਉਂਕਿ ਇੱਕ ਲੱਖ ਕਰੋੜ ਕੈਸ਼ ਇਨ ਫਲੋ ਦੀ ਗੱਲ ਕਰਦੇ ਆ, ਪਰ ਜੇ ਅਸੀਂ ਗੱਲ ਕਰੀਏ ਵੀ ਇੱਕ ਰੁਪਇਆ ਮਲਟੀਪਲਾਇਰ ਦਾ ਕੰਮ ਕੀ ਹੁੰਦਾ, ਵੀ ਆਪਾਂ ਦਸ ਰੁਪਏ ਦੀ ਚੀਜ਼ ਖਰੀਦੀ, ਜੇ ਉਹ ਦਸ ਵਾਰੀ ਸਰਕੂਲੇਟ ਹੋ ਗਈ ਤਾਂ ਕਿੰਨੇ ਦਾ ਹੋ ਗਿਆ, ਉਹਨੇ ਸੌ ਰੁਪਏ ਦਾ ਕੰਮ ਕਰਤਾ। ਤਾਂ ਮੈਂ ਕਹਿਣਾ ਵੀ ਇਹ ਇੱਕ ਲੱਖ ਕਰੋੜ ਜਿਹੜਾ ਹੈਗਾ ਦਸ ਲੱਖ ਕਰੋੜ ਰੁਪਈਆ ਪੰਜਾਬ ਦੇ ਲੋਕਾਂ ਦੇ ਜਦੋਂ ਹੱਥਾਂ ਵਿੱਚ ਦੀ ਲੰਘਿਆ ਤਾਂ ਲੋਕਾਂ ਨੂੰ ਕੀ ਆ ਸਾਂਭਣ ਦੀ ਜਾਂਚ ਨਹੀਂ। ਸਾਡੇ ਲੋਕ ਤਾਂ ਇਕੱਲਾ ਹਲਬਾ ਜੱਟ ਸੀਗੇ, ਇਹਨਾਂ ਨੂੰ ਇੰਨੀ ਸਮਝ ਨਹੀਂ ਸੀ। ਹੁਣ ਸਾਰੀ ਲੁੱਟ ਕਿੱਥੇ ਹੋਈ ਆ? ਪਿਛਲੇ ਟਾਈਮ 'ਚ ਮੈਂ ਕਹਿਣਾ ਵੀ ਦਸ ਸਾਲਾਂ ਦੀ ਤੁਸੀਂ ਕਮਾਈ ਗਿਣ ਲਓ ਕਿਸਾਨਾਂ ਦੀ, ਤੇ ਮੈਂ ਕਹਿਣਾ ਪਿਛਲੇ ਇੱਕ ਸਾਲ ਦੀ ਕਮਾਈ ਤੁਸੀਂ ਦਲਾਲਾਂ ਦੀ, ਕਾਰ ਮਾ ਕੇ ਜਿਹੜੇ ਆਪਣੇ ਬਿਲਡਰ ਹੈਗੇ ਇਹਨਾਂ ਦੀ ਗਿਣ ਲਓ। ਇੱਕ ਸਾਲ 'ਚ ਕਿਸਾਨ ਮਾ ਕੇ ਹਰ ਸਾਲ ਪੈਦਾ ਕਰਦੇ ਆ ਬਈ, ਠੀਕ ਹੈ ਨਾ, ਮੈਂ ਕਹਿਣਾ ਵੀ ਡੇਢ ਲੱਖ ਕਰੋੜ ਦੀ ਆਪਣੇ ਫਸਲ ਪੈਦਾ ਹੁੰਦੀ ਆ, ਤੇ ਮੈਂ ਕਹਿਣਾ ਇਕੱਲੇ ਇਹਨਾਂ ਦੀ ਦਲਾਲਾਂ ਦੀ ਤੇ ਇਹਨਾਂ ਦੀ ਆਮਦਨ ਜੇ ਜੋੜ ਲਈਏ ਨਾ ਬਿਲਡਰਾਂ ਦੀ, ਉਦੋਂ ਦਸ ਮੈਂ ਕਿਹਾ ਦਸ ਸਾਲਾਂ ਦੀ ਕਮਾਈ ਦੇ ਬਰਾਬਰ ਇੱਕ ਸਾਲ 'ਚ ਕਮਾਈ ਹੋ ਰਹੀ ਆ। ਇਹ ਪੈਸਾ ਜਾ ਕਿੱਥੇ ਰਿਹਾ? ਇਹ ਸਾਰਾ ਸੈਂਟਰਲਾਈਜ਼ਡ ਪੈਸਾ ਕਿ ਇੱਕ ਥਾਂ ਇਕੱਠਾ ਹੋ ਰਿਹਾ। ਉਹਨਾਂ ਲੋਕਾਂ ਨੇ ਫਿਰ ਰੇਟ ਚੱਕ ਚੱਕ ਕੇ ਉਹੀ ਲੋਕ ਸਾਡੇ ਪੈਸੇ ਨਾਲ ਹੀ ਸਾਡੇ ਤੋਂ ਮਹਿੰਗੀਆਂ ਜ਼ਮੀਨਾਂ ਲੈ ਕੇ ਸਾਨੂੰ ਇੱਥੋਂ ਉਜਾੜਨਗੇ, ਕਿਉਂਕਿ ਇਹਦਾ ਬਦਲ ਕੋਈ ਹੈ ਨਹੀਂ। ਤੇ ਬਦਲ ਜਿਹੜਾ ਹੈਗਾ ਸੀ ਜਾਣਾ ਜ਼ਮੀਨਾਂ ਕਿਹਨਾਂ ਖੁੱਸ ਗਈਆਂ, ਇਹਨਾਂ ਜ਼ਮੀਨਾਂ ਤੇ ਮੈਂ ਕਹਿਣਾ ਵੀ ਲਹਿਰਾਂ ਬਹਿਰਾਂ ਲੱਗਣਗੀਆਂ। ਲੋਕ ਦਸ ਸਾਲ ਵੀ ਜ਼ਮੀਨ ਬਚਾ ਗਏ ਨਾ, ਦਸ ਸਾਲ ਵੀ ਛੱਡੋ, ਪੰਜ ਸਾਲ ਲੋਕਾਂ ਨੇ ਜਦ ਜ਼ਮੀਨ ਬਚਾ ਕੇ ਰੱਖ ਲਈ, ਮੈਂ ਕਹਿਣਾ ਪੰਜਾਬ ਟੌਪ ਤੇ ਪਹੁੰਚਣਾ ਹੀ ਪਹੁੰਚਣਾ, ਕਿਉਂਕਿ ਸਾਡੇ ਕੋਲ ਉਹ ਜਰਖੇਜ ਖਿੱਤਾ ਜਿੱਥੇ ਹਰ ਸਾਲ ਡੇਢ ਲੱਖ ਕਰੋੜ ਦੀ ਇੰਗਸ ਪੈਦਾ ਹੁੰਦੀ ਹੈ। ਪਰ ਜੇ ਅਸੀਂ ਕਾਰਪੋਰੇਟਾਂ ਨੂੰ ਵਾੜ ਲਿਆ, ਜਿਹੜੇ ਆ ਬਿਲਡਰ ਹੈਗੇ ਆ ਇਹ ਵਾੜ ਲਏ, ਹੁਣ ਜਿਹੜੇ ਘਰਾਣਿਆਂ ਨੂੰ ਲਿਆਉਣ ਨੂੰ ਫਿਰਦੇ ਆ, ਕਹਿੰਦੇ ਤਾਂ ਇਹ ਸੀਗੇ ਮੁੱਖ ਮੰਤਰੀ ਸਾਹਿਬ ਅਸੀਂ ਲੋਕਾਂ ਨੂੰ ਘਰ ਦੇਣੇ ਆ। ਉਹ ਕਿਹੜਾ ਆਮ ਬੰਦਾ ਜਿਹੜਾ ਅੱਠ ਹਜ਼ਾਰ ਰੁਪਇਆ ਗਜ ਦਾ ਰੇਟ ਦੇ ਦੂ ਯਾਰ, ਅੱਠ ਹਜ਼ਾਰ ਦਾ ਰੇਟ ਕੀ ਹੈ ਤੈਅ ਕਰੀ ਜਾਂਦੇ ਆ। ਇਹੀ ਗੱਲ ਸੋਚਣ ਵਾਲੀ ਆ। ਮੈਂ ਕਹਿਣਾ ਇਹ ਹਕੂਮਤ ਜਿਹੜੀ ਹੈਗੀ ਨੇ ਭੁੱਲੀ ਬੈਠੀ ਆ ਵੀ ਸ਼ਾਇਦ ਇਹਨਾਂ ਨੂੰ ਵੀ ਲੱਗਦਾ ਪੱਚੀ ਸਾਲ ਜਿਵੇਂ ਉਹ ਰਾਜ ਕਰਨ ਦੀ ਗੱਲ ਕਰਦੇ ਸੀ, ਡੇਢ ਸਾਲ ਰਹਿ ਗਿਆ, ਡੇਢ ਸਾਲ ਬਾਅਦ ਇਹਨਾਂ ਦੇ ਪੈਰ ਨਹੀਂ ਲੱਗਣੇ। ਤਾਂ ਇਸ ਕਰਕੇ ਅਸੀਂ ਮੈਂ ਕਿ ਇਹੀ ਗੱਲ ਕਰਦੇ ਆ ਵੀ ਜੇ ਅੱਜ ਕਿਤੇ ਲੋਕਾਂ ਦੀ ਕਚਹਿਰੀ 'ਚ ਖੜਦੇ, ਹੁਣ ਸਾਨੂੰ ਕਹਿੰਦੇ ਵੀ ਤੁਸੀਂ ਪ੍ਰੋਗਰਾਮ ਕਿਉਂ ਰੱਖ ਲਿਆ? ਉਹ ਭਾਈ ਪਿੰਡਾਂ 'ਚ ਲੋਕ ਬੋਰਡ ਲਾਈ ਜਾਂਦੇ ਆ, ਕਹਿੰਦੇ ਸਾਡੇ ਪਿੰਡ 'ਚ ਨਾ ਵੜੋ, ਸਾਡੇ ਪਿੰਡ 'ਚ ਨਾ ਵੜੋ। ਇਹਨਾਂ ਕੋਲੇ ਬਹਾਨਾ ਹੈਗਾ ਵੀ ਸਾਨੂੰ ਭਾਈ ਲੋਕ ਗੱਲ ਹੀ ਨਹੀਂ ਕਰਨ ਦਿੰਦੇ। ਇੱਥੇ ਗੱਲ ਕਰਨ ਦਾ ਮੌਕਾ ਤਾਂ ਦਿੱਤਾ ਗਿਆ ਸੀ।
ਇਹ ਥਾਂ ਵੀ ਇਹੋ ਜਿਹੀ ਤਾਂ ਹੀ ਚੁਣੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਆਉਣਾ।
ਬਿਲਕੁਲ ਬਾਈ ਜੀ, ਮੈਂ ਕਹਿਣਾ ਸ਼ਹਿਨਸ਼ਾਹ ਪੈਲਸ ਰੱਖਿਆ ਬਕਾਇਦਾ, ਉਹਨਾਂ ਦੀ ਕੀ ਆ ਵੱਡੀ ਗੱਦੀ ਲਾਈ ਆ। ਅਸੀਂ ਕਹਿੰਦਾ ਵੀ ਆ ਕੇ ਲੋਕਾਂ ਨੂੰ ਜਿਵੇਂ ਕਹਿੰਦਾ ਵੀ ਗੱਲ ਕਰਨੀ ਦਿੰਦੇ ਸੀ, ਗੱਲ ਕਰਨ ਦਾ ਮੌਕਾ ਹੀ ਦੇਣਾ ਸੀ। ਹੁਣ ਉਹਨਾਂ ਕੋਲ ਇੱਕ ਬਹਾਨਾ ਹੈਗਾ ਵੀ ਲੋਕਾਂ ਨੇ ਬੋਰਡ ਲਾਤੇ ਜੀ, ਲੋਕ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਇੱਥੇ ਸੁਣਨ ਨੂੰ ਹਾਕਾਂ ਮਾਰੀ ਜਾਂਦੇ, ਉਹੀ ਲੋਕ ਆ ਜਿਨ੍ਹਾਂ ਦੀਆਂ ਜ਼ਮੀਨਾਂ ਨੇ।
ਇਹਨਾਂ ਕੋਲੇ ਬਹਾਨਾ ਹੈਗਾ ਜਥੇਬੰਦੀਆਂ ਗੁੰਮਰਾਹ ਕਰਦੀਆਂ, ਜਥੇਬੰਦੀਆਂ ਵੀ ਕੀ ਆ ਮੂਹਰੇ ਬੈਠੀਆਂ ਨੇ। ਦੋ ਘੰਟੇ ਟਾਈਮ ਕੀ ਆ ਇਹਨਾਂ ਨੂੰ ਬੋਲਣ ਦਾ ਦੇਣਾ ਸੀ, ਓਪਨਲੀ ਕਿਹਾ ਸੀ ਵੀ ਤੁਸੀਂ ਪਹਿਲਾਂ ਬੋਲੋਗੇ, ਬਾਅਦ ਚ ਭਾਈ ਅਸੀਂ ਤੁਹਾਡੇ ਤੋਂ ਕੀ ਆ ਮਾਫੀ ਮੰਗ ਲਾਂਗੇ ਤੇ ਦੋਨੇ ਬਾਹਾਂ ਖੜੀਆਂ ਕਰਕੇ ਤੁਹਾਡੇ ਮਗਰ ਤੁਰਾਂਗੇ ਜੇ ਸਾਡੇ ਕੋਈ ਫਾਇਦੇ ਦੀ ਇੱਕ ਵੀ ਗੱਲ ਹੋਈ ਇਸ ਪਾਲਿਸੀ 'ਚ।
ਇਹ ਨਾ ਆਉਣ ਦਾ ਕਾਰਨ ਕੀ ਮੰਨਦੇ ਹੋ ਕਿ ਇਹ ਮੁੱਖ ਮੰਤਰੀ ਤਾਂ ਖੁਦ ਇਸੇ ਲੁਧਿਆਣੇ ਵਿੱਚ ਪੀਏਯੂ 'ਚ ਰੱਖਦੇ ਨੇ, ਕੁਰਸੀਆਂ ਲਾਉਂਦੇ ਨੇ ਤੇ ਬਾਅਦ ਵਿੱਚ ਕਹਿੰਦੇ ਨੇ ਕਿ ਕੋਈ ਨਹੀਂ ਪਹੁੰਚਿਆ, ਫਿਰ ਹੁਣ ਕੀ ਮੰਨਦੇ ਹੋ ਕਿਉਂ ਨਹੀਂ ਆ ਰਹੇ?
ਮੈਂ ਤਾਂ ਬਾਈ ਜੀ ਇੱਕ ਇਹਨਾਂ ਨੂੰ ਸੁਨੇਹਾ ਦਿੰਦਾ, ਕਹਿੰਦੇ ਜੋ ਆਜ ਸਾਹਿਬੇ ਮਨਸਦ ਹੈ ਕੱਲ ਨਹੀਂ ਹੋਂਗੇ, ਕਿਰਾਏਦਾਰ ਹੈ ਇਹ ਜਾਤੀ ਮਕਾਨ ਥੋੜੀ ਹੈ। ਮਤਲਬ ਕਿ ਇਹਨਾਂ ਦਾ ਮੁੱਲ ਲਿਆ ਪਿਆ ਨਹੀਂ ਜਿਹੜੀ ਸੀਟ ਆ। ਮੈਂ ਤਾਂ ਭਗਵੰਤ ਮਾਨ ਨੂੰ ਇਹੀ ਕਹਿਣਾ ਜੇ ਅੱਜ ਆ ਜਾਂਦੇ ਤਾਂ ਲੋਕਾਂ 'ਚ ਖੜਨ ਜੋਗੇ ਰਹਿ ਜਾਂਦੇ। ਤਾਂ ਮੈਂ ਕਹਿਣਾ ਵੀ ਜੇ ਇੱਥੇ ਅੱਜ ਲੋਕਾਂ ਦੀ ਕਚਹਿਰੀ 'ਚੋਂ ਭਗੌੜੇ ਹੁੰਦੇ ਆ ਨਾ, ਤਾਂ ਫਿਰ ਪੰਜਾਬ 'ਚ ਵੀ ਲੋਕਾਂ ਨੇ ਇਹਨਾਂ ਨੂੰ ਕੀ ਆ ਗੱਲ ਕਰਨੀ ਦੇਣੀ। ਲੋਕਾਂ ਨੇ ਫਿਰ ਭਗੌੜੇ ਕੀ ਆ ਇਹਨਾਂ ਨੂੰ ਬਣਾਉਣਾ ਭਜਾਉਣੇ ਆ। ਇਸ ਭੱਜਣ ਤੋਂ ਮੈਂ ਕਹਿਣਾ ਵੀ ਅਸੀਂ ਮੁੱਖ ਮੰਤਰੀ ਨੂੰ ਮੰਨਦੇ ਆ ਇੱਕ ਬੜਾ ਵੱਡਾ ਰੁਤਬਾ। ਹੁਣ ਵਿੱਚੇ ਲੋਕ ਕਹਿ ਦਿੰਦੇ ਕਹਿੰਦੇ ਜੀ ਮੁੱਖ ਮੰਤਰੀ ਦਾ ਕੀ ਆ ਕਿਤੇ ਨਾ ਕਿਤੇ ਪਾਲਿਸੀ ਦੇ ਵਿਰੋਧ ਸੀ ਤਾਂ ਹੀ ਲਾਂਭੇ ਹਟ ਗਿਆ। ਓਏ ਮੁੱਖ ਮੰਤਰੀ 'ਚ ਉਹਨੂੰ ਬਰੀ ਨਹੀਂ ਕਰ ਦਿੰਦੇ, ਠੀਕ ਹੈ ਨਾ। ਜੇ ਉਹ ਲਾਂਭੇ ਹੋ ਗਿਆ, ਠੀਕ ਹੈ ਨਾ, ਉਹਦੇ ਥੱਲੇ ਜਿਹੜਾ ਚੀਫ ਸੈਕਟਰੀ ਆ ਉਹਨੂੰ ਮਾ ਕੇ ਦਿੱਲੀ ਵਾਲਿਆਂ ਨੇ ਕਹਿੰਦੇ ਥਾਪਤਾ। ਜੇ ਐਡਾ ਮਾ ਕੇ ਮੁੱਖ ਮੰਤਰੀ ਦੇ ਮਨ 'ਚ ਹੇਜ ਹੈਗਾ ਲੋਕਾਂ ਦਾ, ਫਿਰ ਲਲ ਕਰਕੇ ਖੜ ਜੇ ਪਾਸੇ ਹੋ ਕੇ ਮੈਂ ਕਹਿਣਾ ਦੁਬਾਰੇ ਲੋਕ ਮੁੱਖ ਮੰਤਰੀ ਬਣਾ ਦੇਣਗੇ, ਦੇ ਦੇ ਦਿੱਲੀ ਵਾਲਿਆਂ ਨੂੰ ਮਾ ਕੇ ਅਸਤੀਫਾ। ਦੁਬਾਰੇ ਕੱਲਾ ਹਾਕ ਮਾਰਦੇ ਪੰਜਾਬ ਪੰਜਾਬ ਉੱਠ ਕੇ ਫੇਰ ਕੀ ਆ ਮਗਰ ਖੜ ਜੂ, ਪਹਿਲਾਂ ਵੀ ਖੜੀ ਸੀ। ਪਰ ਲੋਕਾਂ ਨੂੰ ਕੀ ਆ ਜਿਹੜੀ ਹਕੀਕਤ ਹੈਗੀ ਆ, ਠੀਕ ਆ, ਮਾੜਾ ਪੈਣ ਨੂੰ ਉਹੀ ਕਰੇ ਵੀ ਟੰਬੇ ਖਾਨ ਨੂੰ ਰਿੱਛ ਰੱਖਿਆ ਪਿਆ, ਮਾੜੀ ਚੀਜ਼ ਜਿਹੜੀ ਹੈਗੀ ਉਹ ਦਿੱਲੀ ਵਾਲਿਆਂ ਦੇ ਸਿਰ ਪਾ ਦਿਓ, ਪਰ ਕਿਤੇ ਨਾ ਕਿਤੇ ਮੁੱਖ ਮੰਤਰੀ ਨੂੰ ਇਹ 'ਚੋਂ ਬਰੀ ਨਹੀਂ ਕੀਤਾ ਜਾ ਸਕਦਾ।
ਹੂੰ ਅੱਛਾ, ਇਹ ਤਾਂ ਕੋਈ ਦਿਨ ਪਹਿਲਾਂ ਲੁਧਿਆਣਾ ਦੇ ਜਿਹੜੇ ਬਿਲਡਰ ਨੇ ਉਹਨਾਂ ਨੂੰ ਕਹਿੰਦੇ ਡਰਾਇਆ ਜਾ ਰਿਹਾ ਕਿ ਸਭ ਤੋਂ ਪਹਿਲਾਂ ਹੁਣ ਜਿਹੜਾ ਨਿਸ਼ਾਨਾ ਹੈ ਉਹ ਬਿਲਡਰ ਬਣਾ ਲਏ ਨੇ ਕਿ ਜਿਹੜਾ ਦੋ ਹਜ਼ਾਰ ਦੇ ਕਰੀਬ ਕਿੱਲਾ ਹੈ ਪਹਿਲਾਂ ਉਹਨਾਂ ਤੋਂ ਲੈ ਲਈਏ। ਕਿਵੇਂ ਦੇਖਦੇ ਹੋ ਕਿ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਗੱਲਬਾਤ ਕਰਦੇ ਹਾਂ ਅਸੀਂ, ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ, ਪਰ ਦੂਜੇ ਪਾਸੇ ਧਮਕੀਆਂ ਦੇਣ ਤੇ ਉਤਰ ਆਈ ਹੈ?
ਸਭ ਤੋਂ ਵੱਡੀ ਗੱਲ ਵੀ ਡਰਦਾ ਕੌਣ ਹੁੰਦਾ? ਜਿਹੜਾ ਚੋਰ ਹੁੰਦਾ। ਹੁਣ ਤੁਸੀਂ ਗੱਲ ਕੀਤੀ ਬਿਲਡਰਾਂ ਨੂੰ ਡਰਾਉਂਦੇ ਆ, ਬਿਲਡਰਾਂ ਨੇ ਰੁਪਈਆ ਹੀ ਇੰਨਾ ਬਣਾਇਆ ਵੀ ਉਹ ਚੋਰ ਹੈਗੇ ਆ ਪਿਛਲੇ ਟਾਈਮ ਦੇ। ਉਹਨਾਂ ਨੇ ਸਭ ਤੋਂ ਵੱਡੀ ਗੱਲ ਆਪਾਂ ਜਾਣਦੇ ਵੀ ਰਜਿਸਟਰੀਆਂ ਦੇ ਵਿੱਚ ਕਿਹੜੇ ਘਪਲੇ ਹੁੰਦੇ ਆ, ਠੀਕ ਹੈ ਨਾ। ਰੇਟ ਜਿੰਨਾ ਪਾਇਆ ਨਾ ਦਸ ਦਸ ਗੁਣਾ ਕੀ ਉਹ ਤੋਂ ਰੇਟ ਲਏ ਜਾਂਦੇ ਆ। ਸਰਕਾਰ ਨੂੰ ਫੀਸ ਦਾ ਕੀ ਆ ਦਸਵੇਂ ਹਿੱਸੇ ਦੀ ਭਰੀ ਜਾਂਦੀ ਆ। ਉਹ ਸਾਰੇ ਚੋਰ ਲੋਕ ਨੇ, ਉਹ ਚੋਰ ਦੇ ਫਿਰ ਪੈਰ ਨਹੀਂ ਹੁੰਦੇ, ਉਹਨਾਂ ਨੂੰ ਡਰਾਇਆ ਜਾ ਰਿਹਾ। ਹੁਣ ਜਿਵੇਂ ਪਿੱਛੇ ਜੇ ਗੱਲ ਕੀਤੀ ਸੀ ਪਹਿਲਾਂ ਤਿੰਨ ਜ਼ੋਨਾਂ ਜਿਹੜੀਆਂ ਲੁਧਿਆਣੇ ਦੀਆਂ ਡਿਕਲੇਅਰ ਕੀਤੀਆਂ ਸੀ ਇਹਨਾਂ ਨੇ, ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਸੀ, ਉਹਨਾਂ 'ਚੋਂ ਮੇਨ ਪਹਿਲੀਆਂ ਤਿੰਨ ਜ਼ੋਨਾਂ ਚੱਕ ਲਈਆਂ, ਉਹ 'ਚ ਦਸ ਗਿਆਰਾਂ ਹਜ਼ਾਰ ਏਕੜ ਕੀ ਆ ਰਕਬਾ ਆਉਂਦਾ। ਉਹਦੇ ਵਿੱਚੋਂ ਫਿਰ ਦੋ ਹਜ਼ਾਰ ਏਕੜ ਕੀ ਆ ਲੋਕਾਂ ਨੂੰ ਸ਼ੋਅ ਕਰਨਾ ਵੀ ਦੋ ਹਜ਼ਾਰ ਏਕੜ ਵਾਲੇ ਤਾਂ ਲੋਕ ਮੰਨ ਗਏ। ਉਹ ਦੋ ਹਜ਼ਾਰ ਏਕੜ ਵਾਲੇ ਜਿਹੜੇ ਲੋਕ ਮੰਨੇ ਆ ਉਹ ਲੋਕ ਕੌਣ ਨੇ? ਇਹੀ ਨੇ ਬਈ ਛੇ ਸੌ ਏਕੜ ਤਾਂ ਇੱਕ ਬੰਦੇ ਦੀ ਆ ਜਿਹੜਾ ਤਕੜਾ ਕਾਰਪੋਰੇਟ ਆ, ਤੇ ਸੌ ਸੌ ਡੇਢ ਡੇਢ ਸੌ ਏਕੜ ਕੀ ਆ ਹੋਰ ਛੋਟੇ ਕਾਰਪੋਰੇਟਾਂ ਦੀ, ਛੋਟੇ ਬਿਲਡਰਾਂ ਦੀ ਆ। ਉਹਨਾਂ ਦੀ ਕੀ ਆ ਬਾਂਹ ਮਰੋੜਨੀ ਸੌਖੀ। ਹੁਣ ਬਾਂਹ ਇੱਕ ਬੰਦੇ ਦੀ ਨਹੀਂ ਮੁੜਦੀ, ਇਕੱਲੇ ਜ਼ਿਮੀਂਦਾਰ ਦੀ, ਕਿਸਾਨ ਦੀ, ਉਹਨੇ ਕੋਈ ਲੈ ਕੇ ਨਹੀਂ ਖਾਣਾ ਇਹਨਾਂ ਤੋਂ। ਦਿੱਲੀ ਵਾਲਾ ਅੰਦੋਲਨ ਹੀ ਤਾਂ ਲੜਿਆ ਗਿਆ ਕਿਉਂਕਿ ਕਿਸਾਨ ਦੇ ਕੀ ਆ ਪੈਰ ਜ਼ਮੀਨ ਤੇ ਲੱਗੇ ਵੇ ਆ, ਠੀਕ ਆ। ਜਿੰਨਾ ਚਿਰ ਜ਼ਮੀਨ ਬਚੀ ਵੀ ਆ ਤਾਂ ਹੀ ਇੱਥੇ ਖੜ ਕੇ ਲੜਨ ਜੋਗੇ ਆ, ਸਾਨੂੰ ਕੋਈ ਮੰਗਣ ਦੀ ਲੋੜ ਨਹੀਂ, ਖੈਰਾਤ ਮੰਗਣ ਦੀ ਲੋੜ ਨਹੀਂ। ਦੁਨੀਆ ਦੀ ਸਭ ਤੋਂ ਵੱਡੀ ਲੜਾਈ ਜ਼ਮੀਨ ਦੇ ਸਿਰ ਤੇ ਇਕੱਲੇ ਪੰਜਾਬ ਨੇ ਲੜੀ ਸੀ। ਇਹ ਜ਼ਮੀਨ ਸਾਡੇ ਤੋਂ ਖੋਹ ਕੇ ਸਾਡੀ ਕੀ ਆ ਜਿੱਥੇ ਖੜ ਕੇ ਲੜਾਈ ਲੜਨੀ ਆ ਉਹ ਸਾਡੇ ਤੋਂ ਖੋਹਣਾ ਚਾਹੁੰਦੇ ਆ। ਇਸੇ ਕਰਕੇ ਮੈਂ ਇੱਕ ਪਿੱਛੇ ਜੇ ਗੱਲ ਵੀ ਕਹੀ ਸੀ ਵੀ ਐਨਟੀਐਸ ਇੱਕ ਨਾਂ ਦਾ ਮੈਂ ਕਿਹਾ ਰੋਮਨ ਦੇ ਵਿੱਚ ਹੋਇਆ, ਉਹ ਬੰਦਾ ਹਰੇਕ ਨੂੰ ਹਰਾ ਦਿੰਦਾ ਸੀ, ਪਰ ਉਹਨੂੰ ਇੱਕ ਬੰਦੇ ਨੇ ਜਿਹਨੇ ਹਰਾਇਆ, ਉਹਨੇ ਕਿਵੇਂ ਹਰਾਇਆ ਉਹ ਸਮਝ ਗਿਆ ਵੀ ਇਹਦੀ ਤਾਕਤ ਜਿਹੜੀ ਹੈਗੀ ਆ ਜ਼ਮੀਨ ਆ, ਕਿਉਂਕਿ ਧਰਤੀ ਮਾਂ ਦਾ ਪੁੱਤ ਸੀ। ਜਦੋਂ ਕਹਿੰਦੇ ਕੀ ਆ ਉਹ ਜਿਹੜਾ ਦੈਂਤ ਸੀਗਾ ਐਨਟੀਐਸ, ਉਹ ਕਹਿੰਦੇ ਜਦੋਂ ਜ਼ਮੀਨ ਤੇ ਡਿੱਗਦਾ ਸੀ ਤਾਂ ਦੁੱਗਣੀ ਤਾਕਤ ਨਾਲ ਖੜਾ ਹੋ ਜਾਂਦਾ ਸੀ। ਉਹਨੂੰ ਧਰਤੀ ਤੋਂ, ਕਿਉਂਕਿ ਉਹਦੀ ਮਾਂ ਸੀ, ਦੁੱਗਣੀ ਤਾਕਤ ਦਿੰਦੀ ਸੀ। ਤਾਂ ਉਹਨੇ ਸਮਝ ਲਿਆ ਕਿ ਇਹਦੀ ਕਮਜ਼ੋਰੀ ਕੀ ਆ, ਇਹਨੂੰ ਧਰਤੀ ਤੇ ਡਿੱਗਣ ਨਹੀਂ ਦੇਣਾ। ਉਹਨੇ ਪਰ ਹਵਾ 'ਚ ਚੱਕ ਕੇ ਇਹਨਾਂ ਨੂੰ ਘੁੱਟ ਕੇ, ਲੱਕ ਤੋਂ ਘੁੱਟ ਕੇ ਕੀ ਮਾਰਤਾ ਸੀ।
ਕਿਉਂਕਿ ਉਹਦੇ ਜ਼ਮੀਨ ਨਾਲ ਪੈਰ ਨਹੀਂ ਲੱਗਣੇ। ਇਹ ਵੀ ਸਾਡੇ ਪੈਰ ਜ਼ਮੀਨ ਤੋਂ ਚੱਕਣਾ ਚਾਹੁੰਦੇ ਆ ਵੀ ਕੇਰਾਂ ਪੈਰ ਚੱਕੇ ਜਾਣ, ਸਾਨੂੰ ਤਾਂ ਹਵਾ ਜੀ ਮਾਰ ਦੇਣਗੇ। ਇਸ ਕਰਕੇ ਲੋਕੋ ਜ਼ਮੀਨਾਂ ਬਚਾ ਲਓ ਤੇ ਪੰਜ ਸਾਲ ਜੇ ਜ਼ਮੀਨ ਬਚਾ ਕੇ ਤਾਂ ਤੁਸੀਂ ਰਾਜੀ ਹੋ।
ਅੱਛਾ, ਆਖਰੀ ਸਵਾਲ ਆ, ਲੋਕਾਂ ਦੇ ਮਨ ਵਿੱਚ ਹੁਣ ਕੱਲ੍ਹ ਦੇ ਫੈਸਲੇ ਤੋਂ ਬਾਅਦ ਸ਼ੈ ਉਹ ਆ, ਮਤਲਬ ਕੀ ਕਰੀਏ ਅਸੀਂ? ਕਹਿੰਦੇ ਕਿ ਹੁਣ ਫੈਸਲਾ ਆ ਗਿਆ ਹਾਈ ਕੋਰਟ ਦਾ, ਕੁਝ ਹਫ਼ਤਿਆਂ ਦੀ ਰੋਕ ਲੱਗ ਗਈ ਹੈ, ਕੀ ਹੁਣ ਮਤਲਬ ਇਹ ਰੋਕ ਗਈ ਹੈ Land Pooling Policy ਹੈ ਜਿਹੜੀ?
Land Pooling Policy ਤਾਂ ਬਾਈ ਜੀ ਪੰਜਾਬ ਦੇ ਵਿੱਚ ਲਾਗੂ ਹੋ ਹੀ ਨਹੀਂ ਸਕਦੀ। ਜਿਹੜਾ ਇਹਨਾਂ ਨੇ ਮਗਰ ਤਰੀਕਾ ਕਰਾ, ਹੁਣ ਚਾਰ ਹਫ਼ਤਿਆਂ ਦੀ ਰੋਕ ਲੱਗ ਗਈ, ਪਹਿਲਾਂ ਇੱਕ ਦਿਨ ਦੀ ਰੋਕ ਲੱਗੀ ਸੀ। ਇਹ ਰੋਕਾਂ ਲੱਗੀਆਂ ਪਰ ਲੋਕ ਵੇਸਲੇ ਨਾ ਹੋਣ। ਉਹੀ ਗੱਲ ਪੈਂਦਾ ਵੀ ਚੋਰ ਜਿਹੜਾ ਹੁੰਦਾ ਨਾ, ਉਹੀ ਗੱਲ ਆ ਵੀ ਸੁੱਤੇ ਪੈਂਦੇ ਮੈਂ ਕੀ ਇਹ ਚੋਰ ਪੈਂਦੇ ਹੁੰਦੇ ਆ, ਵੀ ਸੌਣਾ ਜਾਈਏ, ਜਾਗਦੇ ਰਹਾਂਗੇ ਚੋਰ ਸਾਡਾ ਡੱਕਾ ਨਹੀਂ ਵਿਗਾੜ ਸਕਦੇ। ਇਹ ਜਿਹੜੀ ਹੈਗੀ ਟੈਂਪਰੇਰੀ ਕਿਹੜਾ ਰਿਲੀਫ ਮਿਲਿਆ, ਪਰ ਇਹ ਪਰਮਾਨੈਂਟ ਹੋ ਹੀ ਜਾਣਾ, ਕਿਉਂਕਿ ਲੋਕ ਜੇ ਜਾਗਦੇ ਰਹਿਣਗੇ। ਜੇ ਲੋਕ ਸੌਂਗੇ ਤਾਂ ਫਿਰ ਸਰਕਾਰ ਚੋਰ ਮੋਰੀਆਂ ਰਾਹੀਂ, ਜਿਵੇਂ ਤੁਸੀਂ ਬਿਲਡਰਾਂ ਦੀ ਗੱਲ ਕੀਤੀ, ਦੋ ਹਜ਼ਾਰ ਏਕੜ ਦੇ ਲਗਭਗ ਲੋਕ ਮਨਾਏ ਜਾ ਰਹੇ ਆ, ਤਾਂ ਹੌਲੀ ਹੌਲੀ ਲੋਕਾਂ ਨੂੰ ਫਿਰ ਕੀ ਇਹਨਾਂ ਨੇ ਖੰਡਿਆਉਣਾ ਸ਼ੁਰੂ ਕਰ ਦੇਣਾ। ਅਸੀਂ ਕਹਿਣਾ ਜਥੇਬੰਦੀਆਂ ਇਕੱਠੀਆਂ ਹੋਣ, ਅਗਵਾਈ ਕਰਨ, ਅਸੀਂ ਮਗਰ ਲੱਗਣ ਨੂੰ ਤਿਆਰ ਆ, ਪਰ ਪੋਲੀਟੀਕਲ ਪਾਰਟੀਆਂ ਜਿਹੜੇ ਤੇ ਸਟੰਟ ਕਰਦੇ ਨੇ ਉਹਨਾਂ ਤੋਂ ਲੋਕ ਜ਼ਰੂਰ ਬਚਣ, ਕਿਉਂਕਿ ਸਿਆਸੀ ਪਾਰਟੀਆਂ ਸਾਰੀਆਂ ਇਹਨਾਂ ਨੀਤੀਆਂ ਦੇ ਜ਼ਿੰਮੇਵਾਰ ਨੇ। Land Pooling Policy Akali Dal ਦੇ ਟਾਈਮ 'ਚ ਆਈ ਆ, ਉਦੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਜਿਹੜੀ ਹੈ ਕੈਪਟਨ ਸਰਕਾਰ ਨੇ ਕੀਤੀ ਹੈ। ਇਸ ਕਰਕੇ ਲੋਕ ਚੁਕੰਨੇ ਰਹਿਣ, ਸਿਆਸਤ ਵਾਲੇ ਲੋਕਾਂ ਤੋਂ ਬਚ ਕੇ, ਜਿਹੜੇ ਜਨ ਘੋਲ ਲੜਦੇ ਆ, ਲੋਕਾਂ ਦੇ ਘੋਲ ਲੜਦੇ ਆ, ਉਹਨਾਂ ਲੋਕਾਂ ਨੂੰ ਅਗਵਾਈ ਦੇ ਕੇ, ਮੈਂ ਕਹਿਣਾ ਆਪਦੀ ਅਗਵਾਈ ਲੋਕ ਆਪ ਹੀ ਕਰਨ ਯਾਰ। ਅੱਜ ਅਸੀਂ ਇੱਥੇ ਆਏ ਆ, ਪਿੰਡਾਂ ਦੇ ਵਿੱਚੋਂ ਕੀ ਆ ਮੇਨ ਮੋਹਤਬਰ ਆਏ ਆ, ਪਰ ਲੋਕ ਇਹ ਕਿਤੇ ਸਮਝ ਕੇ ਤਾਂ ਹੀ ਲੋਕ ਥੋੜ੍ਹੇ ਜਿਹੇ ਘੱਟ ਗਿਣਤੀ 'ਚ ਤਾਂ ਪਹੁੰਚੇ ਕਿ ਲੋਕਾਂ ਦੇ ਦਿਮਾਗ 'ਚ ਹੋਊ ਵੀ ਕੱਲ੍ਹ ਰਿਲੀਫ ਮਿਲ ਗਿਆ, ਕੋਰਟ ਨੇ ਸਟੇ ਦੇਤੀ, ਪਰ ਇਹ ਕੀ ਆ ਟੈਂਪਰੇਰੀ ਆ। ਇਸ ਕਰਕੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਜਾਗਦੇ ਰਹੋ।
ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।